ਤੇ ਅੱਗੇ ਭਾਈ ਦਿਆਲ ਸਿੰਘ ਜੀ, ਹੈ ਨਾ। ਲਓ ਜੀ, ਤੇ ਅੱਗੇ ਆ ਗਿਆ ਜੀ ਖਿਦਰਾਣੇ ਦੀ ਢਾਬ, ਹੈ ਨਾ। ਲਓ ਜੀ, ਲਓ ਜੀ, ਆਪਾਂ ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਆ ਗਏ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ Gurdwara mehdiana sahib। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ Gurdwara mehdiana sahib ਤੇ ਇਹ Gurdwara sahib ਜਿਹੜਾ ਰਾਏਕੋਟ ਦੇ ਬਿਲਕੁਲ ਨੇੜੇ ਪੈ ਜਾਂਦਾ ਤੇ ਤੁਸੀਂ ਮੈਪ ਤੇ ਬਹੁਤ ਸੌਖੇ ਤਰੀਕੇ ਨਾਲ ਭਰ ਕੇ Gurdwara sahib ਦਾ ਨਾਮ ਪਹੁੰਚ ਸਕਦੇ ਹੋ। ਤੇ ਸਿੱਖ ਇਤਿਹਾਸ ਦੇ ਸੰਬੰਧਿਤ ਬਹੁਤ ਸਾਰਾ ਇਤਿਹਾਸ ਇਸ Gurdwara sahib ਦੇ ਵਿੱਚ ਦੱਸਿਆ ਗਿਆ, ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਸੋ ਚੱਲਦੇ ਹਾਂ, ਤੁਹਾਨੂੰ ਪੂਰੇ ਆਪਾਂ ਦਰਸ਼ਨ ਕਰਾਵਾਂਗੇ, ਬਾਕੀ ਤੁਹਾਨੂੰ ਸਾਰਾ Gurdwara sahib ਨਾ ਜੋ ਸਿੱਖ ਇਤਿਹਾਸ ਆਪਣਾ ਉਹ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪਾਂ Gurdwara sahib ਦੇ ਮੇਨ ਗੇਟ ਤੇ ਆ ਗਏ ਤੇ ਲਓ ਜੀ, ਇਹ Gurdwara sahib ਦਾ ਮੇਨ ਗੇਟ ਆ, ਹਨਾ। ਚੱਲਦੇ ਹਾਂ, ਤੁਹਾਨੂੰ ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ, ਬਾਕੀ ਜੋ ਸਾਰਾ ਸਿੱਖ ਇਤਿਹਾਸ ਦਾ ਆਪਣਾ ਇਤਿਹਾਸ ਆ ਨਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਕੁਝ ਇੱਥੇ ਤੁਹਾਨੂੰ ਦੁਕਾਨਾਂ ਵੀ ਦੇਖਣ ਨੂੰ ਮਿਲ ਜਾਣਗੀਆਂ, ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਹੁਤ ਟਾਈਮ ਦਾ ਆਪਾਂ Gurdwara sahib ਆਉਣਾ ਸੀ ਤੇ ਅੱਜ ਸਬੱਬ ਬਣਿਆ, ਹਨਾ, ਤੇ ਅੱਜ ਆਪਾਂ Gurdwara sahib ਪਹੁੰਚੇ ਹਾਂ। ਤੇ ਇੱਥੇ ਐਵੇਂ ਦੁਕਾਨਾਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਸਾਹਮਣੇ ਆਪਣੇ Gurdwara sahib ਦਰਬਾਰ ਸਾਹਿਬ, ਚੱਲਦੇ ਹਾਂ ਆਪਾਂ ਦਰਸ਼ਨ ਕਰਦੇ ਹਾਂ, ਫਿਰ ਤੁਹਾਨੂੰ ਸਾਰਾ ਆਪਾਂ ਜੋ ਸਿੱਖ ਇਤਿਹਾਸ ਆਪਣਾ ਉਹ ਸਾਰਾ ਦਿਖਾਵਾਂਗੇ। ਠੀਕ ਹੈ ਜੀ, ਸੋ ਆਜੋ ਚੱਲੀਏ। ਲਓ ਜੀ, ਆਪਾਂ ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਆ ਗਏ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ Gurdwara mehdiana sahib. Wahaguru. Gurdwara sahib ਦਾ ਜੋ ਇਤਿਹਾਸ ਹੈ ਇੱਥੇ ਬੋਰਡ ਦੇ ਉੱਪਰ ਸਾਰਾ ਲਿਖ ਕੇ ਦੱਸਿਆ ਗਿਆ। ਤੇ ਇਹ Gurdwara sahib ਦਾ ਜੋ ਸਾਰਾ ਇਤਿਹਾਸ ਆ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਆ ਨਾ। ਤੇ ਇੱਥੇ ਸਾਰਾ ਜਿਹੜਾ ਇਤਿਹਾਸ ਉਹ ਦੱਸਿਆ ਗਿਆ ਲਿਖ ਕੇ, ਤੁਸੀਂ ਪੜ੍ਹ ਵੀ ਸਕਦੇ ਹੋ। Gurdwara sahib ਦਾ ਇਤਿਹਾਸ ਆ ਤੇ ਇੱਧਰ Gurdwara sahib ਨੇ। ਤੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ। ਤੇ ਪਹਿਲਾਂ ਤੇ ਇਹ ਢਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਢਾਬ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ ਤੇ ਇਹ ਜਿਹੜਾ ਸਰੋਵਰ ਆ ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਲਓ ਜੀ, ਤੇ ਇੱਧਰ Gurdwara sahib ਨੇ, Gurdwara mehdiana sahib, ਤੇ ਇੱਥੇ ਸਰੋਵਰ ਆ ਜੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ। ਆਪਾਂ Gurdwara sahib ਦੇ ਦਰਸ਼ਨ ਕਰਕੇ ਆ ਗਏ ਤੇ ਤੁਹਾਨੂੰ ਸਾਰਾ ਇਤਿਹਾਸ ਵੀ ਜਿਹੜਾ ਦੱਸਤਾ। ਤੇ ਹੁਣ ਇੱਧਰ ਜੋ ਸਿੱਖ ਇਤਿਹਾਸ ਆਪਣਾ ਇੱਥੇ ਦਿਖਾਇਆ ਗਿਆ ਨਾ, ਤੁਹਾਨੂੰ ਸਾਰਾ ਆਪਾਂ ਉਹ ਦਿਖਾਵਾਂਗੇ। ਤੇ ਚੱਲਦੇ ਹਾਂ। ਤੇ ਸਾਰਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਨਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਇੱਥੇ ਜ਼ਰੂਰ ਲੈ ਕੇ ਆਓ ਨਾ। ਤੁਸੀਂ ਦੇਖ ਸਕਦੇ ਹੋ ਇੱਥੇ ਨਾ ਜੋ ਇਤਿਹਾਸ ਆਪਣਾ ਸਿੱਖ ਇਤਿਹਾਸ ਆ ਨਾ, ਉਹ ਬਹੁਤ ਸੋਹਣਾ ਇੱਥੇ ਦਿਖਾਇਆ ਗਿਆ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਜਿਹੜਾ ਹੈ ਨਾ ਉਹ ਇੱਥੇ ਦੱਸਿਆ ਗਿਆ ਸਾਰਾ, ਤੁਸੀਂ ਦੇਖ ਸਕਦੇ ਹੋ ਪੜ੍ਹ ਕੇ, ਹੈ ਨਾ। ਤੇ ਲਓ ਜੀ, ਬਾਕੀ ਇੱਧਰ ਦੇਖੋ,
ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ, ਦੇਖ ਸਕਦੇ ਹੋ।
ਤੇ ਗਰਮੀ ਬਹੁਤ ਜ਼ਿਆਦਾ ਆ।
ਤੇ ਬਾਕੀ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ, ਹੈ ਨਾ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਸ਼ਹੀਦ ਮਤੀ ਦਾਸ ਜੀ, ਹੈ ਨਾ। ਲਓ ਜੀ, ਸ਼ਹੀਦ ਮਤੀ ਦਾਸ ਜੀ। ਤੇ ਜਿਵੇਂ ਇੱਧਰ ਹੈ ਨਾ, ਤੇ ਆ ਮਾਤਾ ਗੁਜਰੀ ਜੀ ਇੱਧਰ ਹੈ ਨਾ। ਲਓ ਜੀ, ਛੋਟੇ ਸਾਹਿਬਜ਼ਾਦੇ ਜਦੋਂ ਨੀਹਾਂ 'ਚ ਹੈ ਨਾ ਸ਼ਹਾਦਤ ਹੋਈ ਉਹਨਾਂ ਦੀ। ਇਹ ਸਾਰਾ ਮਤਲਬ ਕਿ ਜਿਹੜਾ ਆਪਣਾ ਸਿੱਖ ਇਤਿਹਾਸ ਆ ਉਹ ਇੱਥੇ ਬਹੁਤ ਸੋਹਣਾ ਦਿਖਾਇਆ ਗਿਆ। ਤਾਂ ਇੱਕ ਵਾਰ ਜ਼ਰੂਰ ਹੈ ਨਾ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਲੈ ਕੇ ਆਓ। ਜੇ ਕਦੇ ਵੀ ਤੁਹਾਡਾ ਇੱਧਰ ਨੂੰ ਹੈ ਨਾ ਆਉਂਦੇ ਹੋ, ਸਬੱਬ ਬਣਦਾ ਜਾਂ ਕਦੇ ਆਉਂਦੇ ਹੋ, ਤਾਂ ਜ਼ਰੂਰ ਹੈ ਨਾ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਨੇ। ਬਹੁਤ ਸੋਹਣਾ। ਲਓ ਜੀ, ਆਪਾਂ ਵੀ ਅੱਜ ਸਪੈਸ਼ਲ ਆਏ ਹਾਂ, ਬਹੁਤ ਟਾਈਮ ਦਾ ਮੇਰਾ ਮਨ ਤੀ ਹੈ ਨਾ Gurdwara sahib ਆਉਣ ਦਾ। ਆ ਮੋਤੀ ਮਹਿਰਾ ਦਾ ਮਾਤਾ ਨੂੰ ਬੱਚਿਆਂ ਨੂੰ ਸ਼ਹੀਦੀ ਦੀ ਖਬਰ ਦੇਣੇ ਹੈ ਨਾ, ਜਦੋਂ ਮਤਲਬ ਦੱਸਿਆ ਤੀ ਵੀ ਹੈ ਨਾ ਵੀ ਸਾਹਿਬਜ਼ਾਦਿਆਂ ਨੂੰ, ਤੇ ਉਸ ਟਾਈਮ ਦਾ ਹੈ ਨਾ ਠੰਡਾ ਬੁਰਜ ਫਤਿਹਗੜ੍ਹ ਸਾਹਿਬ। ਲਓ ਜੀ, ਇੱਧਰ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨਾ ਨੀਹਾਂ ਵਿੱਚ ਜਦੋਂ ਚਿਣਿਆ ਗਿਆ ਤੇ ਸਾਰਾ ਇਤਿਹਾਸ ਲਿਖਿਆ ਹੋਇਆ ਨਾ। ਲਓ ਜੀ, ਤੁਸੀਂ ਵੀਡੀਓ ਰੋਕ ਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਤੇ ਆਹ ਸੂਬੇ ਦੀ ਕਚਹਿਰੀ ਵਿੱਚ ਜਦੋਂ ਪੇਸ਼ ਕੀਤਾ ਸੀ ਸਾਹਿਬਜ਼ਾਦਿਆਂ ਨੂੰ ਹੈ ਨਾ। ਲਓ ਜੀ, ਤੇ ਆਹ ਸਾਰਾ ਇਤਿਹਾਸ ਆ। ਤੇ ਆਹ ਠੰਡੇ ਬੁਰਜ ਤੋਂ ਕਚਹਿਰੀ ਵੱਲ ਲੈ ਕੇ ਗਏ ਸੀ ਜਦ ਹੈ ਨਾ। ਲਓ ਜੀ, ਤੇ ਜੇ ਤੁਸੀਂ ਰਿਐਲਿਟੀ ਜਾ ਕੇ ਦੇਖੋਗੇ, ਰਿਐਲਿਟੀ 'ਚ ਬਹੁਤ ਜ਼ਿਆਦਾ ਮਤਲਬ ਤੁਹਾਨੂੰ ਹੈ ਨਾ ਸੋਹਣਾ ਦਿਖਦਾ। ਤੇ ਹੁਣ ਚੱਲਦੇ ਹਾਂ ਆਪਾਂ ਇੱਧਰ। ਤੇ ਅੱਗੇ ਆ ਗਿਆ ਜੀ ਖਿਦਰਾਣੇ ਦੀ ਢਾਬ ਹੈ ਨਾ। ਲਓ ਜੀ, ਬਾਕੀ ਆਪਾਂ ਤੁਹਾਨੂੰ ਉੱਧਰ ਵੀ ਸਾਰੇ ਆਪਾਂ ਹੈ ਨਾ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਤੇ ਇੱਧਰ ਮਾਤਾ ਭਾਗੋ ਜੀ, ਮਾਤਾ ਭਾਗੋ ਜੀ ਦਾ ਇਤਿਹਾਸ ਇੱਥੇ ਲਿਖਿਆ ਹੋਇਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਇੱਕ ਗੱਲ ਆ ਨਾ, ਮਤਲਬ ਕਿ ਕਲਾਕਾਰੀ ਬਹੁਤ ਸੋਹਣੀ ਆ ਯਾਰ, ਜਿਹੜੇ ਬੰਦੇ ਨੇ ਮਤਲਬ ਕੀਤੀ ਆ, ਬਹੁਤ ਸੋਹਣੀ ਆ। ਮਾਤਾ ਭਾਗੋ ਜੀ। ਲਓ ਜੀ ਦੇਖੋ, ਤੇ ਅੱਗੇ ਆ ਗਿਆ ਭਾਈ ਮਹਾ ਸਿੰਘ ਜੀ, ਭਾਈ ਮਹਾ ਸਿੰਘ ਜੀ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ। ਤੇ ਇੱਧਰ ਆ ਗਿਆ ਭਾਈ ਜੈ ਸਿੰਘ ਖਲਕੱਟ, ਭਾਈ ਜੈ ਸਿੰਘ ਖਲਕੱਟ। ਲਓ ਜੀ, ਦਰਖਤ ਵੀ ਹੈ ਨਾ, ਦੇਖੋ ਤੁਸੀਂ, ਭਾਈ ਜੈ ਸਿੰਘ ਜੀ ਖਲਕੱਟ, ਇਹਦਾ ਸਾਰਾ ਇਤਿਹਾਸ ਇੱਥੇ ਲਿਖਿਆ ਗਿਆ, ਤੁਸੀਂ ਵੀਡੀਓ ਰੋਕ ਕੇ ਪੜ੍ਹ ਲਿਓ। ਤੇ ਐਂ ਲੱਗ ਰਿਹਾ ਵੀ ਹੁਣੀ ਬੋਲੂਗਾ, ਦੇਖ ਲਓ ਨਾ, ਮਤਲਬ ਕਿ ਇੱਕ ਪਾਸੇ ਜਾਨ ਹੀ ਨਹੀਂ ਹੈਗੀ। ਬਹੁਤ ਸੋਹਣੀ ਕਲਾਕਾਰੀ ਆ। ਤੇ ਮੇਰਾ ਬਹੁਤ ਟਾਈਮ ਦਾ ਮਨ ਤੀ ਯਾਰ ਆਉਣ ਦਾ। Wahaguru. ਤੇ ਇੱਧਰ ਸ਼ਹੀਦ ਊਧਮ ਸਿੰਘ ਜੀ। ਲਓ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ। ਲਓ ਵੀ, ਬਾਕੀ ਚੱਲਦੇ ਹਾਂ ਇੱਧਰ। ਤੇ ਮੌਸਮ ਰੱਬ ਨੇ ਕਰਤਾ ਸਹੀ, ਚਲੋ ਵਧੀਆ। ਵੈਸੇ ਗਰਮੀ ਬਹੁਤ ਸੀ। ਪੀਰ ਬੁੱਧ ਸ਼ਾਹ ਜੀ। ਤੇ ਪੀਰ ਬੁੱਧ ਸ਼ਾਹ ਨੇ ਗੁਰੂ ਨੂੰ ਅਰਜ਼ ਕੀਤਾ ਕਿ ਗੁਰੂ ਸਾਹਿਬ ਨਾ ਰਹੇ ਅਖਤਿਆਰ ਮੇਰੇ, ਚਾਈਂ ਚਾਈਂ ਕਰਵਾਏ ਸੀ ਮੈਂ ਭਰਤੀ, ਨਿਕਲ ਗਏ ਮੁਰੀਦ ਗੱਦਾਰ ਮੇਰੇ, ਹੋਲਾ ਕਰਨ ਵਾਸਤੇ ਮੈਂ ਆਇਆ, ਦਿਲ ਉੱਤੇ ਪਿਆ ਸੀ ਭਾਰ ਮੇਰੇ, ਜੋਰਾ ਸਿੰਘ ਤੇ ਬਹਿਲਾ ਦੀ ਬੇਨਤੀ, ਆਹ ਲਓ ਭੇਟ ਕਰ ਲਓ ਪੁੱਤਰ ਚਾਰ ਮੇਰੇ। ਲਓ ਜੀ, ਸਾਰਾ ਇਤਿਹਾਸ ਆ ਨਾ। ਤੇ ਇੱਥੇ ਮਤਲਬ ਲਿਖ ਕੇ ਦੱਸਿਆ ਜਾਂਦਾ ਸਾਰਾ, ਜੋ ਵੀ ਉੱਪਰ ਮੰਨ ਲਾ ਤਸਵੀਰ ਹੈ ਨਾ ਦਿਖਾਈ ਜਾਂਦੀ ਆ, ਉਹ ਸਾਰਾ ਇਤਿਹਾਸ ਥੱਲੇ ਲਿਖ ਕੇ ਦੱਸਿਆ ਜਾਂਦਾ। ਲਓ ਜੀ, ਪੀਰ ਬੁੱਧ ਸ਼ਾਹ ਜੀ। ਤੇ ਬਾਕੀ Gurdwara sahib ਦਾ ਵੀ ਕੰਮ ਚੱਲ ਰਿਹਾ ਨਾ। ਤੇ ਆਹ ਹਾਥੀ। ਤੇ ਅੱਗੇ ਭਾਈ ਦਿਆਲ ਸਿੰਘ ਜੀ ਹੈ ਨਾ। ਲਓ ਜੀ, ਤੇ ਇੰਗਲਿਸ਼ ਦੇ ਵਿੱਚ ਵੀ ਮਤਲਬ ਨਾਲ ਲਿਖ ਕੇ ਦੱਸਿਆ ਗਿਆ ਤੇ ਪੰਜਾਬੀ ਦੇ ਵਿੱਚ ਵੀ ਹੈ ਨਾ। ਨੌਵੇਂ ਗੁਰੂਆਂ ਦੇ ਸਿੱਖ ਜੋ ਭਾਈ ਦਿਆਲ ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦੇ ਹੈ ਨਾ। ਇਹ ਸਾਰਾ ਇਤਿਹਾਸ ਆ ਜੀ। ਲਓ ਜੀ, ਮੀਰ ਮੰਨੂ ਦੇ ਜ਼ੁਲਮ ਅਤੇ ਸਿੱਦਕੀ ਸਿੰਘਣੀਆਂ, ਅੱਖੀਂ ਤੱਕ ਲਿਓ ਸਿੰਘਣੀਆਂ ਪੰਥ ਖਾਤਰ, ਟੋਟੇ ਹੱਸ ਹੱਸ ਜਿਗਰ ਦੇ ਵਾਰ ਰਹੀਆਂ, ਟੰਗੇ ਨੇਜਿਆਂ ਤੇ ਗਲੀਂ ਹਾਰ ਪਾ ਕੇ ਟੁਕੜੇ ਬੱਚਿਆਂ ਦੇ ਝੋਲੀ ਡਾਰ ਰਹੀਆਂ, ਪੀਹ ਪੀਹ ਚੱਕੀਆਂ ਮਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ, ਰਹਿ ਕੇ ਭੁੱਖੀਆਂ ਪਿਆਸੀਆਂ ਸਿੱਧਕਣਾਂ ਇਹ ਚੰਦਨ ਸਿੱਖੀ ਦੀ ਮਹਿਲ ਉਸਾਰ ਰਹੀਆਂ। ਬਹੁਤ ਸੋਹਣਾ। ਤੇ ਲਓ ਜੀ, Wahaguru. ਸ਼ਹੀਦ ਭਾਈ ਮਨੀ ਸਿੰਘ ਜੀ। ਲਓ ਜੀ, ਤੇ ਅੱਗੇ ਅਨੰਦਪੁਰ ਦਾ ਯੁੱਧ, ਇਹ ਅਨੰਦਪੁਰ ਦਾ ਯੁੱਧ। ਤੇ ਭਾਈ ਕਨ੍ਹਈਆ ਜੀ ਹੈ ਨਾ ਪਾਣੀ ਪਿਲਾ ਰਹੇ ਤੇ। ਤੇ ਆਹ ਸਾਰਾ ਇਤਿਹਾਸ ਵੀ ਲਿਖਿਆ ਹੋਇਆ। ਲਓ ਜੀ, ਤੇ ਇਹ ਅਨੰਦਪੁਰ ਦਾ ਯੁੱਧ ਆ ਜੀ, ਉਹ ਦਿਖਾਇਆ ਗਿਆ।
ਮਹੰਤ ਕਿਰਪਾਲ ਦਾਸ ਜੰਗ ਵਿੱਚ। Wahaguru. ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਅਤੇ ਪੰਜ ਸਿੰਘ ਬਾਬਾ ਵਿਨੋਦ ਸਿੰਘ, ਭਾਈ ਕਾਹਨ ਸਿੰਘ ਜੀ, ਭਾਈ ਬਾਜ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਵਿਜੇ ਸਿੰਘ ਜੀ ਨੂੰ ਥਾਪਣਾ ਦੇ ਕੇ ਪੰਜਾਬ ਤੋਰਿਆ। ਲਓ ਜੀ, ਤੇ ਇੱਥੇ ਵੀ ਲਿਖਿਆ ਹੋਇਆ ਨਾ ਸਾਰਾ। ਤੇ ਇੱਧਰ ਮਹਾਰਾਣਾ ਰਣਜੀਤ ਸਿੰਘ ਜੀ। ਤੇ ਹੁਣ ਤੁਹਾਨੂੰ ਪਹਿਲਾਂ ਆਪਾਂ ਇੱਧਰ ਕਰਾਉਂਦੇ ਹਾਂ। ਤੇ ਇੱਧਰ ਹਰੀ ਸਿੰਘ ਨਲੂਆ ਜੀ, ਸਰਦਾਰ ਹਰੀ ਸਿੰਘ ਨਲੂਆ ਜੀ ਇੱਧਰ। ਤੇ ਇੱਧਰ ਤੋਂ ਬਾਅਦ ਆਪਾਂ ਤੁਹਾਨੂੰ ਚੱਲਦੇ ਹਾਂ ਇੱਧਰ ਲੈ ਕੇ। ਸ਼ਹੀਦ ਬਾਬਾ ਦੀਪ ਸਿੰਘ ਜੀ। Wahaguru. ਬਾਬਾ ਬੰਦਾ ਸਿੰਘ ਜੀ ਫਖਸੀਆਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ ਜੱਲਾਦ। ਬਾਬਾ ਬੰਦਾ ਸਿੰਘ ਬਹਾਦਰ। ਤੇ ਸਾਰਾ ਇਤਿਹਾਸ ਵੀ ਇੱਥੇ ਲਿਖਿਆ ਹੋਇਆ ਨਾ, ਤੁਸੀਂ ਪੜ੍ਹ ਸਕਦੇ ਹੋ ਵੀਡੀਓ ਰੋਕ ਕੇ। ਤੇ ਨਿਸ਼ਾਨ ਸਾਹਿਬ, ਲਓ ਜੀ ਕਰੋ ਦਰਸ਼ਨ। ਤੇ ਸਰਦਾਰ ਸੁੱਖਾ ਸਿੰਘ ਜੀ ਤੇ ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ ਤੇ ਇੱਧਰ ਸਰਦਾਰ ਸੁੱਖਾ ਸਿੰਘ ਜੀ ਤੇ ਇੱਧਰ ਭਾਈ ਤਾਰੂ ਸਿੰਘ ਜੀ। Wahaguru. ਲਓ ਜੀ, ਪੜ੍ਹੋ ਸਾਰਾ ਇਤਿਹਾਸ ਨਾ। ਸੁਬੇਗ ਸਿੰਘ ਸਾਹਬਾ ਸਿੰਘ ਜੀ। Wahaguru. ਆਪਾਂ ਤੁਹਾਨੂੰ ਸਾਰੇ Gurdwara sahib ਦੇ ਜੋ ਦਰਸ਼ਨ ਕਰਾਤੇ ਹੈ ਨਾ, ਤੇ ਸਾਰਾ ਜੋ ਇਤਿਹਾਸ ਜੋ ਦੱਸਿਆ ਉਹ ਵੀ ਤੁਹਾਨੂੰ ਸਾਰਾ ਆਪਾਂ ਦਿਖਾਤਾ ਹੈ ਨਾ। ਤੇ ਜੇ ਇੱਥੇ ਆਪਾਂ ਗੱਲ ਕਰੀਏ ਅਕਾਲੀ ਫੂਲ ਸਿੰਘ ਜੀ, ਨਿਹੰਗ ਸਿੰਘ ਜੀ, ਲਓ ਜੀ, ਤੇ ਸਰਦਾਰ ਬਘੇਲ ਸਿੰਘ ਜੀ। ਤੇ ਜੇ ਆਪਾਂ ਗੱਲ ਕਰੀਏ ਇੱਥੇ ਤੁਹਾਨੂੰ ਦੁਕਾਨਾਂ ਵੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਹੈ ਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਦਿਖਾ ਦਿੰਦੇ ਦੁਕਾਨਾਂ ਵੀ। ਇੱਧਰਲੀ ਸਾਈਡ ਵੀ ਥੋੜ੍ਹੀਆਂ ਜਿਹੀਆਂ ਹੈਗੀਆਂ ਤੇ ਇੱਧਰਲੀ ਸਾਈਡ ਵੀ ਹੈਗੀਆਂ, ਜਿਵੇਂ ਭਾਂਡੇ ਵਗੈਰਾ ਕੋਈ ਹੈ ਨਾ, ਕੋਈ ਊਂ ਕੋਈ ਬੱਚਿਆਂ ਵਾਸਤੇ ਖੇਡ ਲੈਣੀਆਂ ਤੁਹਾਨੂੰ ਐਵੇਂ ਦੀਆਂ। ਲਓ ਵੀ ਇੱਥੇ ਆਹ ਦੁਕਾਨਾਂ ਮਿਲ ਜਾਣਗੀਆਂ ਸਾਰੀਆਂ, ਜਿਵੇਂ ਆਹ ਹੋ ਗਈ ਤੇ ਕੜੇ ਹੋ ਗਏ, ਬਾਕੀ ਬੱਚਿਆਂ ਦੀ ਖੇਡਾਂ ਹੋ ਗਈਆਂ ਜਿਵੇਂ ਹੈ ਨਾ। ਲਓ ਵੀ ਲਓ ਵੀ ਇੱਧਰ ਵੀ ਦੁਕਾਨਾਂ ਹੈਗੀਆਂ ਨੇ ਹਨਾ, ਬੱਚੇ ਦੀ ਖੇਡਾਂ, ਬਾਕੀ ਖੁੰਡੇ ਜਿਵੇਂ ਆਹ ਪਏ ਨੇ ਐਵੇਂ ਦੀ ਹੈ ਨਾ, ਬਜ਼ੁਰਗਾਂ ਵਾਸਤੇ। ਬਾਕੀ ਆਹ ਦੇਖੋ ਸਾਰਾ ਤੇ ਰੁਮਾਲ, ਗੰਡਾਸੇ ਵੀ ਮਿਲ ਜਾਣਗੇ ਤੁਹਾਨੂੰ। ਤੇ ਇੱਧਰਲੀ ਸਾਈਡ ਵੀ ਨੇ, ਠੀਕ ਹੈ ਜੀ। ਤੇ ਇੱਧਰ Gurdwara sahib, ਤੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਤੇ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ। Wahaguru ਜੀ ਕਾ ਖਾਲਸਾ, Wahaguru g ਕੀ ਫਤਿਹ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Gurdwara sahib ਦੇ ਦਰਸ਼ਨ ਕਰਾਇਆ ਤੇ ਜੋ ਸਾਰਾ ਇਤਿਹਾਸ ਇੱਥੇ ਦੱਸਿਆ ਗਿਆ ਤੁਹਾਨੂੰ ਸਾਰਾ ਆਪਾਂ ਇਤਿਹਾਸ ਦਿਖਾਇਆ ਹੈ ਨਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।